ਧੰਨ ਧੰਨ ਬਾਬਾ ਸ਼ੇਖ ਫ਼ਰੀਦ ਦੇ ਆਗਮਨ ਪੁਰਬ ਨੂੰ ਸਮਰਪਿਤ ਓਪਨ ਕਮਿਊਨਿਟੀ ਹਾਲ ਵਿੱਚ ਖੂਨਦਾਨ ਕੈਂਪ ਚੱਲ ਰਿਹਾ।
ਤੁਹਾਨੂੰ ਮਿਲਾਉਣ ਜਾ ਰਹੇ ਹਾਂ ਉਸ ਸੰਸਥਾ ਨਾਲ ਜਿਹੜੀ ਇੱਕ ਦਿਨ 'ਚ ਚਾਰ ਚਾਰ ਪੰਜ ਪੰਜ ਥਾਵਾਂ ਤੇ ਵੀ ਕੈਂਪ ਲਾ ਦਿੰਦੀ ਹੈ। ਇਹ ਖੂਨਦਾਨੀਆਂ ਦੀ ਜਿਹੜੀ ਕਤਾਰ 'ਚ ਪਹਿਲੇ ਨੰਬਰ ਤੇ ਆ, ਤਾਂ ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਜਨਰਲ ਸਕੱਤਰ ਸਾਡੇ ਨਾਲ ਸ਼ਾਮਲ ਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਵਿਸ਼ਾਲ ਖੂਨਦਾਨ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਤੇ ਲਾਇਆ ਜਾ ਰਿਹਾ ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਰਾਜਵੀਰ ਜੀ, ਸੁਖਵੀਰ ਜੀ। ਸੁਖਵੀਰ ਜੀ, ਤੁਸੀਂ ਦੱਸੋ ਅੱਜ ਦੇ ਖੂਨਦਾਨ ਬਾਰੇ, ਹੁਣ ਤੱਕ ਆਪਾਂ ਕਿੰਨੇ ਬਲੱਡ ਆ ਚੁੱਕੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਇਹ ਜੋ ਆਪਣਾ ਕੈਂਪ ਚੱਲ ਰਿਹਾ ਹੈ, ਇਹ ਬਾਬਾ ਫ਼ਰੀਦ ਜੀ ਦੇ ਆਗਮਨ ਪੁਰਬ ਦੀ ਸ਼ੁਰੂਆਤ ਚੱਲ ਰਿਹਾ ਜੀ, ਜੋ ਹੁਣ ਤੱਕ 200 ਪਲੱਸ ਯੂਨਿਟ ਹੋ ਚੁੱਕੇ ਆ। 1 ਵਜੇ ਦਾ ਟਾਈਮ ਹੋਇਆ ਜੀ। ਸੋ ਆਸ ਹੈ ਕਿ ਅੱਜ ਦੇ ਦਿਨ 500 ਯੂਨਿਟ ਸਾਡੀ ਹੋਊਗੀ ਜੀ।
ਤੇ ਅੱਗੇ ਜਿਹੜਾ ਕੈਂਪ ਤੁਸੀਂ ਮੇਲਾ ਖੂਨਦਾਨੀਆਂ ਦਾ ਲਾ ਰਹੇ ਆ, ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਦਿਓ।
ਹਾਂਜੀ, ਉਹ ਕੈਂਪ ਆਪਣਾ ਜੀ ਕਿਲ੍ਹਾ ਚੌਂਕ ਦੇ ਵਿੱਚ ਲਾ ਰਹੇ ਆ, ਜੋ ਇੱਥੋਂ ਬਾਬਾ ਫ਼ਰੀਦ ਤੋਂ ਬਿਲਕੁਲ ਨੇੜੇ ਹੀ ਹੈ। ਸੋ ਉਸ ਕੈਂਪ ਦੇ ਵਿੱਚ ਵੀ ਸਾਨੂੰ ਵੱਧ ਤੋਂ ਵੱਧ ਡੋਨਰ ਹੋਣ ਦੀ ਆਸ ਹੈ।
ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਲੋਕਾਂ ਵੱਲੋਂ ਇਸ ਦਾ?
ਸੰਗਤ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜੀ ਤੇ ਬਹੁਤ ਦੂਰੋਂ ਦੂਰੋਂ ਆ ਕੇ ਸੰਗਤ ਬਲੱਡ ਦੇ ਰਹੀ ਹੈ ਜੀ। ਸੋ ਅੱਗੇ ਵੀ ਪੂਰੀ ਆਸ ਹੈ ਕਿ ਜੋ ਅੱਗੇ ਕੈਂਪ ਆਏਗਾ ਆਪਣਾ, ਉਹਦੇ ਵਿੱਚ ਵੀ ਪੂਰਾ ਸੰਗਤ ਸਹਿਯੋਗ ਦੇਊਗੀ ਜੀ।
ਤੇ ਤੁਸੀਂ ਬਾਬਾ ਫ਼ਰੀਦ ਜੀ ਦੇ ਹਾਲ 'ਚ ਕੈਂਪ ਲਾਇਆ, ਬਾਬਾ ਫ਼ਰੀਦ ਜੀ ਦੀ ਕਮੇਟੀ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲਿਆ?
ਬਾਬਾ ਫ਼ਰੀਦ ਦੀ ਕਮੇਟੀ ਵੱਲੋਂ ਸਾਨੂੰ ਪੂਰਾ ਸਹਿਯੋਗ ਹੈ ਜੀ। ਜੋ ਰਿਫਰੈਸ਼ਮੈਂਟ ਦਾ ਖਰਚਾ, ਦੁੱਧ ਦਾ, ਜੋ ਆਪਣੇ ਟੇਬਲ ਪਏ ਆ, ਇਹ ਸਾਰਾ ਕੁਝ ਸਾਨੂੰ ਕਮੇਟੀ ਵੱਲੋਂ ਦਿੱਤਾ ਜਾ ਰਿਹਾ ਜੀ।
ਤੇ ਤੁਹਾਡੇ ਨਾਲ ਕਿੰਨੇ ਕੁ ਨੌਜਵਾਨ ਸ਼ਾਮਲ ਹੈ ਹੁਣ?
ਸਾਡੇ ਨਾਲ ਤਕਰੀਬਨ 200-250 ਨੌਜਵਾਨ ਸ਼ਾਮਲ ਹੈ ਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਦੇਵ ਸਿੰਘ ਗੋਲੇ ਵਾਲਾ ਜੀ, ਮੀਤ ਪ੍ਰਧਾਨ ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ।
ਤੇ 19 ਤੋਂ ਮੇਲਾ ਸ਼ੁਰੂ ਹੋ ਰਿਹਾ, ਮੇਲੇ 'ਚ ਕਿੱਥੇ ਕਿੱਥੇ ਆਪਣੇ ਜਿਹੜੇ ਕੈਂਪ ਲੱਗੂਗਾ?
ਹਾਂਜੀ, ਇਹ ਆਪਣਾ ਜੀ ਇੱਕ ਤਾਂ ਇੱਥੇ ਲੱਗ ਰਿਹਾ ਕਿਲੇ ਦੇ ਸਾਹਮਣੇ ਲੱਗ ਰਿਹਾ ਜੀ, ਇੱਥੇ ਨੇੜੇ ਇੱਕ ਸਟੇਡੀਅਮ ਕੋਲੇ ਲੱਗ ਰਿਹਾ ਜੀ, ਤੇ ਇੱਕ ਗੋਦੜੀ ਸਾਹਿਬ ਲੱਗ ਰਿਹਾ, ਤਿੰਨ ਥਾਈਂ ਕੈਂਪ ਲੱਗ ਰਿਹਾ।
ਤੇ ਇਹਦੇ ਸਾਧਨ ਕਿਹੜੀ ਮੈਡੀਕਲ ਦੀ ਟੀਮ ਆਊਗੀ ਕਿ ਹੋਰ ਵੀ ਟੀਮਾਂ ਵੀ ਇਹਦੇ ਵਿੱਚ ਸ਼ਾਮਲ ਹੋਣਗੀਆਂ?
ਹੋਰ ਵੀ ਮੈਡੀਕਲ ਦੀ, ਉਹ ਫਿਰੋਜ਼ਪੁਰ ਦੀ ਟੀਮ ਆਊਗੀ ਸਿਵਲ ਹਸਪੀਟਲ ਦੀ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਕਾਹਨ ਸਿੰਘ ਵਾਲੇ ਤੋਂ ਜੀ। ਸਾਰੇ ਨਗਰ ਨੂੰ ਸਤਿ ਸ਼੍ਰੀ ਅਕਾਲ ਹੈ ਜੀ।
ਤੇ ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ 'ਚ ਕੀ ਅਹੁਦਾ ਤੁਹਾਡਾ ਜੀ?
ਮੈਂ ਇੱਕ ਮੈਂਬਰ ਦੇ ਤੌਰ ਤੇ ਕੰਮ ਕਰ ਰਿਹਾ ਜੀ ਤੇ ਕਾਫੀ ਚਿਰ ਤੋਂ ਸੰਸਥਾ ਨਾਲ ਮੈਂ ਜੁੜਿਆ ਹੋਇਆ ਜੀ ਤੇ ਸੰਸਥਾ ਬਹੁਤ ਸੇਵਾ ਕਰ ਰਹੀ ਹੈ ਜੀ।
ਅੱਛਾ।
ਤਕਰੀਬਨ ਅਸੀਂ ਤੇ ਬਹੁਤ ਵਧੀਆ ਸਾਡੀ ਸੰਸਥਾ ਚੱਲ ਰਹੀ ਹੈ। ਸਾਡੀ ਜਿਵੇਂ ਫਰੀਦਕੋਟ, ਮੁਕਤਸਰ, ਫਿਰੋਜ਼ਪੁਰ ਟੋਟਲ ਹੀ ਜ਼ਿਲ੍ਹਿਆਂ ਦੇ ਵਿੱਚ ਚੱਲ ਰਹੀ ਹੈ, ਟੋਟਲ ਆਲ ਪੰਜਾਬ ਦੇ ਵਿੱਚ ਹੀ ਚੱਲ ਰਹੀ ਹੈ।
ਤੇ ਬਹੁਤ ਸਾਰੇ ਲੋਕਾਂ ਦੀਆਂ ਇਹ ਗੱਲਾਂ ਵੀ ਇਹ ਬਲੱਡ ਵੇਚਿਆ ਜਾਂਦਾ ਬਲੱਡ ਬੈਂਕਾਂ ਵੱਲੋਂ, ਕੀ ਤੁਸੀਂ?
ਨਹੀਂ ਜੀ, ਇਹ ਗਲਤਫਹਿਮੀ ਹੈ, ਇਹ ਗਲਤਫਹਿਮੀ ਹੈ ਵੀ ਬਲੱਡ ਵੇਚਿਆ ਜਾਂਦਾ ਹੈ ਜੀ। ਕੋਈ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜੇ ਕਿਸੇ ਨੂੰ ਸ਼ੰਕਾ ਹੋਵੇ ਵੀ ਬਲੱਡ ਵੇਚਦੇ ਆ ਤੇ ਸਾਡੇ ਨਾਲ ਕੋਈ ਵੀ ਸੰਪਰਕ ਕਰ ਸਕਦਾ ਹੈ, ਅਸੀਂ ਉਹਨਾਂ ਨੂੰ ਜਵਾਬਦੇਹ ਹੈਗੇ ਆ ਜੀ।
ਤੇ ਉਹ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀਗੀ ਕਾਫੀ, ਉਹਦੇ ਵਿੱਚ ਕਹਿੰਦੇ ਸੀਗੇ ਵੀ ਇਹਨਾਂ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਇਹਨਾਂ ਨੂੰ ਪੈਸੇ ਦਿੰਦੇ ਆ ਸਰਕਾਰ, ਇਹਨਾਂ ਨੂੰ ਇੰਨੇ ਇੰਨੇ ਹਜ਼ਾਰ ਹਜ਼ਾਰ ਰੁਪਏ।
ਨਹੀਂ ਜੀ, ਕੋਈ ਸਾਨੂੰ ਪੈਸਾ ਨਹੀਂ ਦਿੰਦੇ ਜੀ। ਅਸੀਂ ਤਾਂ ਸਿਰਫ ਆਪਦੇ ਮੋਟਰਸਾਈਕਲਾਂ ਤੇ, ਗੱਡੀਆਂ ਤੇ ਜਾ ਕੇ ਕੰਮ ਕਰ ਰਹੇ ਹਾਂ ਜੀ। ਜੋ ਵੀ ਜਿੰਨੇ ਵੀ ਸੇਵਾਦਾਰ ਹੈਗੇ ਆ, ਟੋਟਲ ਸਾਡੇ ਨੌਜਵਾਨ ਹੀ ਸਾਰੇ ਸੇਵਾ ਕਰ ਰਹੇ ਆ। ਜਿੰਨੇ ਵੀ ਆ ਟੋਟਲ ਖੜੇ ਹੋਏ ਆ, ਸਾਰੇ ਨੌਜਵਾਨ ਸੇਵਾ ਕਰਦੇ ਆ ਜੀ। ਕੋਈ ਇਹ ਗਲਤਫਹਿਮੀਆਂ ਫੈਲਾਈਆਂ ਗਈਆਂ ਜੀ, ਐਵੇਂ ਕੋਈ ਵੀ ਸਾਨੂੰ ਕੋਈ ਪੈਸਾ ਨਹੀਂ ਦਿੰਦਾ ਤੇ ਸੰਸਥਾ ਸਾਰੀ ਸੇਵਾ ਕਰ ਰਹੀ ਹੈ।
ਤੁਹਾਡੇ ਨਾਲ ਬਹੁਤ ਸਾਰੇ ਨੌਜਵਾਨ ਜੁੜੇ ਹੋਏ ਆ, ਤੇ ਤੁਸੀਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਵੀ ਉਹ ਵੱਧ ਤੋਂ ਵੱਧ ਬਲੱਡ ਡੋਨੇਟ ਕਰੇ, ਕਿਉਂਕਿ ਅੱਜ ਬਹੁਤ ਸਾਰੇ ਬਿਮਾਰੀਆਂ ਫੈਲ ਚੁੱਕੀਆਂ, ਕੈਂਸਰ, ਕਾਲਾ ਪੀਲੀਆ, ਹੋਰ ਕਾਫੀ ਜਿਹੜੀਆਂ ਭਿਆਨਕ ਬਿਮਾਰੀਆਂ, ਅਥੀਸੀ ਵਾਲੇ ਬੱਚੇ ਹੈਗੇ ਆ, ਠੀਕ ਹੈ ਨੇ, ਬੜੀ ਜ਼ਰੂਰਤ ਰਹਿੰਦੀ ਹੈ। ਇੱਕ ਇਹ ਇਹੋ ਜਿਹੀ ਚੀਜ਼ ਹੈ ਵੀ ਜਿਹੜੀ ਮਸ਼ੀਨੀ ਇਹਨਾਂ ਨਹੀਂ ਬਣਾਈ ਜਾਂਦੀ, ਤੇ ਤੁਸੀਂ ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੀ, ਇੱਕ ਬਾਬਾ ਫਰੀਦ ਬਲੱਡ ਸੇਵਾ ਸੁਸਾਇਟੀ ਵੱਲੋਂ, ਤੇ ਕਿ ਆਪਾਂ ਸਾਰੇ ਰਲ ਮਿਲ ਕੇ ਹੰਭਲਾ ਮਾਰ ਕੇ ਬਲੱਡ ਦੀ ਸੇਵਾ ਵੱਧ ਤੋਂ ਵੱਧ ਕਰੀਏ ਤੇ ਗਲਤ ਨਸ਼ਿਆਂ ਤੋਂ ਬਚੀਏ ਤੇ ਸੰਸਥਾ ਦੇ ਨਾਲ ਜੁੜੀਏ, ਬਲੱਡ ਦੀ ਸੇਵਾ ਕਰੀਏ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ।
ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਡਾਕਟਰ ਆਯੂਸ਼। ਸਾਡੀ ਟੀਮ ਗਵਰਨਮੈਂਟ ਮੈਡੀਕਲ ਕਾਲਜ ਵੱਲੋਂ ਅਸੀਂ ਟੀਮ ਇੱਥੇ ਆਈ ਹੈ। ਬਾਬਾ ਫਰੀਦ ਜੀ ਦੇ ਆਗਮਨ ਦਿਵਸ ਤੇ ਐਨਜੀਓ ਵੱਲੋਂ ਆਪਣਾ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਹੁਣ ਤੱਕ 200 ਯੂਨਿਟ ਤੋਂ ਵੱਧ ਹੋ ਚੁੱਕੇ ਨੇ।
ਤੇ ਪਹਿਲਾਂ ਵੀ ਇੱਕ ਜਿਹੜੀ ਬਾਬਾ ਫਰੀਦ ਬਲੱਡ ਸੁਸਾਇਟੀ ਕੈਂਪ ਲਾਉਂਦੀ ਹੈ, ਪਹਿਲਾਂ ਵੀ ਇਹਨਾਂ ਦਾ ਸਹਿਯੋਗ ਤੁਹਾਨੂੰ ਮਿਲਦਾ ਰਹਿੰਦਾ ਜੀ?
ਹਾਂਜੀ, ਮੌਕੇ ਮੌਕੇ ਤੇ ਜਦੋਂ ਸਾਨੂੰ ਖੂਨ ਦੀ ਲੋੜ ਪੈਂਦੀ ਹੈ, ਉਸ ਹਿਸਾਬ ਨਾਲ ਇਹ ਕੈਂਪ ਲਗਾਉਂਦੇ ਰਹਿੰਦੇ ਨੇ।
ਹਾਂਜੀ।
ਤੇ ਪਿੱਛੇ ਵੀ ਸਾਡਾ ਇੱਕ ਫਿਰੋਜ਼ਪੁਰ ਕੈਂਪ ਲੱਗਿਆ ਸੀ, ਉਹਨਾਂ ਦੇ ਵਿੱਚ ਵੀ ਇਹਨਾਂ ਦਾ ਵਧੀਆ ਯੋਗਦਾਨ ਰਿਹਾ।
ਤੇ ਇਹ ਤੁਹਾਨੂੰ ਕਿੰਨੇ ਕੁ ਬਲੱਡ ਡੋਨੇਟ ਦੇ ਦਿੰਦੇ ਆ ਜੀ?
ਦੇਖੋ, ਇਹ ਤਾਂ ਕੈਂਪ ਦੇ ਹਿਸਾਬ ਨਾਲ ਬਣਦਾ ਹੈ ਜੀ, ਕਿੰਨੇ ਕੁ ਡੋਨਰ ਆਉਂਦੇ ਨੇ, ਕਿੰਨੇ ਕੁ ਨਹੀਂ। ਪਰ ਇਸ ਕੈਂਪ ਦੇ ਵਿੱਚ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਹੁਣ ਤੱਕ ਆਪਣੀ 200 ਤੋਂ ਉੱਤੇ ਜਾ ਚੁੱਕੀ ਹੈ ਡੋਨੇਸ਼ਨ।
ਕਿਤੇ ਕਿਤੇ ਐਮਰਜੈਂਸੀ ਵੀ ਲੋੜ ਪੈ ਜਾਂਦੀ ਹੈ ਬਲੱਡ ਦੀ, ਤਾਂ ਉਸ ਟਾਈਮ ਫਿਰ ਇਹਨਾਂ ਨੂੰ ਤੁਸੀਂ ਕੰਟੈਕਟ ਕਰਦੇ ਆ?
ਹਾਂਜੀ, ਜਦੋਂ ਸਾਡੇ ਕੋਲ ਜਿੱਦਾਂ ਨੈਗੇਟਿਵ ਯੂਨਿਟਸ ਹੁੰਦੇ ਨੇ, ਕੋਈ ਨੈਗੇਟਿਵ ਹੈ, ਉਹ ਘੱਟ ਹੀ ਹੁੰਦੇ ਨੇ, ਤਾਂ ਅਸੀਂ ਇਹਨਾਂ ਨੂੰ ਸੰਪਰਕ ਕਰਕੇ ਤਾਂ ਉਸ ਹਿਸਾਬ ਨਾਲ ਮੁਹੱਈਆ ਕਰਵਾ ਦਿੰਦੇ ਹਾਂ ਜਿਹਨੂੰ ਲੋੜ ਹੁੰਦੀ ਹੈ।
ਤੇ ਹੁਣ ਤੱਕ ਕਿੰਨੇ ਯੂਨਿਟ ਆ ਚੁੱਕੇ ਤੁਹਾਡੇ ਕੋਲ?
ਹੁਣ ਇੱਥੇ 200 ਹੋ ਚੁੱਕੇ ਨੇ ਤੇ ਸਾਨੂੰ ਉਮੀਦ ਹੈ ਕਿ ਅਸੀਂ 300, 350 ਤੱਕ ਜਾਵਾਂਗੇ। 5 ਵਜੇ ਤੱਕ ਆਪਣਾ ਕੈਂਪ ਹੈਗਾ ਜੀ, 5 ਵਜੇ ਤੱਕ ਅਸੀਂ ਕੋਸ਼ਿਸ਼ ਕਰਾਂਗੇ ਕਿ 300, 350 ਤੱਕ ਅਸੀਂ ਲੈ ਜਾਈਏ।
ਤੇ ਇਹਨਾਂ ਨੂੰ ਜੋ ਰਿਫਰੈਸ਼ਮੈਂਟ ਵਗੈਰਾ ਦਿੰਦੇ ਆ ਤੁਸੀਂ, ਠੀਕ ਹੈ ਨਹੀਂ, ਉਹਦੇ ਬਾਰੇ ਕੁਝ ਕਹਿ ਸਕਦੇ ਹੋ?
ਰਿਫਰੈਸ਼ਮੈਂਟ ਡੋਨਰ ਨੂੰ ਪਹਿਲਾਂ ਪਹਿਲਾਂ ਵੀ ਦੇਖੋ ਜੀ, ਉਹਦਾ ਜਿਹੜਾ ਅਸੀਂ ਚੈੱਕਅਪ ਕਰਦੇ ਹਾਂ, ਉਹਨਾਂ ਕੁ ਦਾ ਐਚਪੀ, ਉਹਦਾ ਵਜਨ ਦੇ ਹਿਸਾਬ ਨਾਲ ਤੇ ਉਹਦੀ ਫਿਟਨੈਸ ਦੇ ਹਿਸਾਬ ਨਾਲ ਅਸੀਂ ਫਿਟ ਕਰਦੇ ਹਾਂ। ਪਹਿਲਾਂ ਕੁਝ ਖਾਧਾ ਪੀਤਾ ਹੋਣਾ ਚਾਹੀਦਾ ਉਹਦਾ, ਤੇ ਬਾਅਦ ਦੇ ਵਿੱਚ ਵੀ ਅਸੀਂ ਐਨਜੀਓ ਵੱਲੋਂ ਜਾਂ ਸਾਡੇ ਵੱਲੋਂ ਕੁਝ ਨਾ ਕੁਝ ਉਹਨੂੰ ਖਿਲਾ ਕੇ, ਪ੍ਰੋਪਰ ਰੈਸਟ ਕਰਵਾ ਕੇ ਅਸੀਂ ਫਿਰ ਭੇਜਦੇ ਹਾਂ ਜੀ। ਬਾਅਦ ਦੇ ਵਿੱਚ ਵੀ ਜਿਹੜੇ ਬਲੱਡ ਅਸੀਂ ਲੈਂਦੇ ਹਾਂ, ਉਹਦੇ ਟੈਸਟ ਲੱਗਦੇ ਨੇ ਉੱਥੇ, ਸਾਰੇ ਟੈਸਟ ਵਿੱਚ ਓਕੇ ਹੋਣ ਤੋਂ ਬਾਅਦ ਉਹ ਬਲੱਡ ਫਿਰ ਅੱਗੇ ਕਿਸੇ ਨੂੰ ਅਸੀਂ ਚੜਾਉਂਦੇ ਹਾਂ।
ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਵਧੀ ਜਾਂਦੀ ਹੈ ਤੇ ਬਹੁਤ ਜ਼ਿਆਦਾ ਨੌਜਵਾਨ ਘੱਟ ਬਲੱਡ ਦੇ ਰਹੇ ਆ, ਤੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਬਲੱਡ ਦੇਣ ਵਾਸਤੇ?
ਮੈਂ ਇਹੀ ਸੁਨੇਹਾ ਲਾਉਣਾ ਚਾਹਾਂਗਾ, ਹੁਣ ਵੀ ਅੱਜ ਵੀ ਬਹੁਤ ਨੌਜਵਾਨ ਸੀਗੇ ਜਿਹੜੇ ਇੱਥੇ ਮੱਥਾ ਟੇਕਣ ਆਏ ਸੀ ਤੇ ਉਹਨਾਂ ਨੇ ਪਹਿਲੀ ਵਾਰ ਖੂਨ ਕਢਾਇਆ ਤੇ ਉਹਨਾਂ ਦੀ ਉਮਰ 30 ਜਾਂ 34 ਸਾਲ ਸੀਗੀ। ਜੇ 18 ਸਾਲ ਤੋਂ ਆਪਾਂ ਖੂਨ ਕਢਾਉਣਾ ਸ਼ੁਰੂ ਕਰਦੇ ਹਾਂ ਤਾਂ ਹਰ 3-3 ਮਹੀਨੇ ਬਾਅਦ ਅਸੀਂ ਖੂਨ ਕਢਵਾ ਸਕਦੇ ਹਾਂ। ਖੂਨ ਇੱਕ ਇੱਦਾਂ ਦੀ ਚੀਜ਼ ਹੈ ਕਿ ਸਾਇੰਸ ਤੇ ਇੰਨੀ ਤਰੱਕੀ ਕਰਨ ਦੇ ਬਾਵਜੂਦ ਵੀ ਖੂਨ ਅਸੀਂ ਕਿਸੇ ਚੀਜ਼ ਤੋਂ ਨਹੀਂ ਬਣਾ ਸਕਦੇ। ਖੂਨ ਅਸੀਂ ਬੰਦੇ ਚੋਂ ਲੈ ਕੇ ਹੀ ਬੰਦੇ ਨੂੰ ਦੇਣਾ ਹੈ। ਜੇ ਨੌਜਵਾਨ ਪੀੜ੍ਹੀ ਕਢਾਏਗੀ ਤਾਂ ਉਹ 50 ਜਾਂ 60 ਤੱਕ ਵੀ, 60 ਸਾਲ ਤੱਕ ਕਢਾ ਸਕਦੇ ਨੇ। ਜੇ ਹਰ ਬੰਦਾ ਇਹ ਜ਼ਿੰਮੇਵਾਰੀ ਸਮਝ ਕੇ ਕਢਾਵੇ, ਜਿਹੜੀ ਸਾਨੂੰ ਇੱਕ ਲੈਵਲ ਤੇ ਜਾ ਕੇ ਖੂਨ ਦੀ ਦਿੱਕਤ ਆਉਂਦੀ ਹੈ ਤਾਂ ਉਹ ਦਿੱਕਤ ਸਾਨੂੰ ਨਹੀਂ ਆਏਗੀ।
ਤੇ ਇਹ ਕਿੰਨੇ ਗ੍ਰਾਮਿੰਗ ਵਾਲਾ ਜਿਹੜਾ ਨੌਜਵਾਨ ਆ ਜਾਂ ਕੋਈ ਉਮਰ ਵਾਲਾ, ਕੋਈ ਵੱਡੀ ਉਮਰ ਵਾਲਾ ਵੀ?
18 ਸਾਲ ਤੋਂ ਆਪਾਂ ਸ਼ੁਰੂ ਕਰ ਸਕਦੇ ਹਾਂ ਜੀ। 18 ਤੋਂ ਬਾਅਦ ਆਪਾਂ 60 ਸਾਲ ਤੱਕ ਕਢਵਾ ਸਕਦੇ ਹਾਂ। ਉਹਦਾ ਵਜ਼ਨ ਜਿਹੜਾ ਸਹੀ ਹੋਣਾ ਚਾਹੀਦਾ ਹੈ, 50 ਤੋਂ ਉੱਤੇ ਉਹਦਾ ਵਜ਼ਨ ਹੋਵੇ ਤੇ ਖੂਨ 12.5 ਗ੍ਰਾਮ ਤੋਂ ਉੱਤੇ ਵਾਲੇ ਕਢਵਾ ਸਕਦੇ ਹੁੰਦੇ ਨੇ।
ਗ੍ਰਾਮਿੰਗ ਖੂਨ ਦੀ ਗ੍ਰਾਮਿੰਗ
ਲੇਡੀਜ਼ ਲਈ ਵੀ ਇਹੀ ਚੀਜ਼ ਹੁੰਦੀ ਹੈ ਕਿ ਲੇਡੀਜ਼ ਦਾ ਵੀ ਜੇ 12.5 ਤੋਂ ਉੱਤੇ ਹੈ, ਫਿਟ ਨੇ, ਤਾਂ ਉਹ ਵੀ ਲੇਡੀਜ਼ ਵੀ ਜ਼ਰੂਰ ਕਢਵਾ ਸਕਦੇ ਨੇ।
ਸ਼ੁਕਰੀਆ ਜੀ।
ਧੰਨਵਾਦ।